ਹੈਲੋ, ਸਤਿ ਸ੍ਰੀ ਅਕਾਲ, ਨਮਸਕਾਰ, ਸਲਾਮ ਦੋਸਤੋ। ਤੇ ਚਲੋ ਜੀ, ਅੱਜ ਗੱਲ ਕਰਦੇ ਆਂ ਭਈ ਜਦੋਂ ਦੀ ਇੰਡਸਟਰੀ ਬਣੀ ਆ, ਗੁਰੂਦੱਤ ਤੋਂ ਲੈ ਕੇ ਪਰਵੀਨ ਬੌਬੀ ਤੱਕ, ਪਰਵੀਨ ਬੌਬੀ ਤੋਂ ਗਾਹਾਂ ਚਲੇ ਜਾਓ ਸੁਸ਼ਾਂਤ ਸਿੰਘ, ਤੇ ਅੱਜ ਤੱਕ ਜੋ ਕੁਝ ਵੀ ਇਸ ਫਿਲਮ ਲਾਈਨ ਦੇ ਵਿੱਚ ਹੁੰਦਾ ਹੈ, ਉਹ ਕਦੀ ਕਿਸੇ ਨੂੰ ਦੱਸਦੇ ਨਹੀਂ ਹੈਗੇ ਅੰਦਰਲੇ ਬੰਦੇ, ਭਾਵੇਂ ਮਰਦੇ ਮਰ ਜਾਣ, ਹਨਾ। ਜਿਹੜਾ ਉਹਨਾਂ ਦੀ ਗੱਲ ਕਰਦਾ ਹੈ, ਬੜੇ ਲੈਵਲ ਤੋਂ ਲੈ ਕੇ ਛੋਟੇ ਲੈਵਲ ਤੱਕ ਸਾਰੇ ਉਹਨਾਂ ਨਾਰਾਜ਼ ਹੋ ਜਾਂਦੇ ਆ। ਬਿਲਕੁਲ ਛੋਟੇ ਲੈਵਲ ਦੇ ਜਿਨ੍ਹਾਂ ਨੂੰ ਲੱਗਦਾ ਕਿ ਸਾਡਾ ਸੁਧਾਰ ਹੋ ਸਕਦਾ ਇਹਨਾਂ ਚੀਜ਼ਾਂ ਨਾਲ, ਉਹ ਵੀ ਚਿੜਦੇ ਆ ਕਿ ਸਾਡੀ ਫਿਲਮ ਲਾਈਨ ਦੀ ਗੱਲ ਕਿਉਂ ਬਾਹਰ ਕਰਦੇ। ਜਿੱਦਾਂ ਕਿ ਆਪਾਂ ਕੋਈ ਧੰਦੇ ਵਾਲਿਆਂ ਦਾ ਲਾ ਲਓ, ਉਹਨਾਂ ਦਾ ਆਪਣੇ ਅੰਦਰਲੇ ਰੂਲ ਅਸੂਲ ਹੁੰਦੇ, ਉਹੀ ਹਿਸਾਬ ਇਹਨਾਂ ਬੰਦਿਆਂ ਦਾ ਹੈ। ਤੇ ਇਹਨਾਂ ਵਿੱਚੋਂ ਚਲੋ ਜੇ ਮੈਂ ਪਹਿਲ ਕੀਤੀ ਆ, ਮੈਂ ਇਹਨਾਂ ਬਾਰੇ ਦੱਸਣ ਦੀ ਕੋਸ਼ਿਸ਼ ਕੀਤੀ ਤੇ ਮੈਂ ਕੋਈ ਗਲਤ ਨਹੀਂ ਕੀਤਾ। ਜੇ ਮੇਰੇ ਬਾਰੇ ਉਹ ਲੋਕ ਨਾਰਾਜ਼ ਹੋ ਰਹੇ ਨੇ ਜਿਨ੍ਹਾਂ ਦੇ ਬਾਰੇ ਮੈਂ ਬੋਲਿਆ, ਮੈਂ ਤਾਂ ਉਹੀ ਬੋਲਿਆ ਨਾ ਜੋ ਇਹਨਾਂ ਨੇ ਕੀਤਾ, ਮੈਂ ਤਾਂ ਕੁਝ ਅਲੱਗ ਨਹੀਂ ਬੋਲਿਆ ਤੇ ਮੈਂ ਸਹੀ ਬੋਲਿਆ ਮੈਨੂੰ ਲੱਗਦਾ ਬਾਈ। ਜੋ ਹੁਣ ਬੋਲਿਆ ਗਿਆ ਉਹਦੇ ਲਈ ਜੇ ਮੈਂ ਕਹਿ ਦਾਂ ਵੀ ਮੈਂ ਮਾਫੀ ਮੰਗਦਾ, ਉਹ ਮੇਰੇ ਤੋਂ ਹੋਣਾ ਨਹੀਂ, ਨਾ ਮੈਂ ਕਹਿਣਾ। ਜੋ ਗੱਲ ਹੈ ਇੰਡਸਟਰੀ ਦੀ, ਉਹ ਗਾਂਹ ਤੋਂ ਗਾਂਹ ਮੈਂ ਜੋ ਹੁੰਦੀ ਰਹੂਗੀ ਮੈਂ ਦੱਸਦਾ ਰਹੂੰਗਾ ਹਮੇਸ਼ਾ, ਜਦੋਂ ਜਦੋਂ ਜੋ ਜੋ ਟਾਈਮ ਆਇਆ, ਠੀਕ ਹੈ। ਪਰ ਲੋਕ ਐਸੇ ਨੇ ਕਿ ਇਹਨਾਂ ਦੇ ਮਗਰ ਲੱਗਦੇ, ਸਾਡੀਆਂ ਗੱਲਾਂ ਨੂੰ ਸੁਣਿਆ ਕਿੰਨਿਆਂ ਲੋਕਾਂ ਨੇ, ਤੁਸੀਂ ਆਪ ਸੋਚੋ। ਇਹ ਨਹੀਂ ਕਿ ਬਿਲਕੁਲ ਨਕਾਰਿਆ ਗਿਆ, ਬੀਜ ਨਾਸ ਨਹੀਂ ਹੁੰਦਾ ਕਿਸੇ ਚੀਜ਼ ਦਾ, ਪਰ ਕੁਝ ਲੋਕਾਂ ਨੇ ਮੇਰੀ ਬਹੁਤ ਮਦਦ ਕੀਤੀ ਹੈ। ਇੱਕ ਦੋ ਬੰਦੇ ਬਠਿੰਡੇ ਵੱਲ ਦੇ ਆ ਜਿਨ੍ਹਾਂ ਨੇ ਵੀ ਮੇਰੀ ਮਦਦ ਕੀਤੀ, ਪਰ ਉਹ ਮੈਨੂੰ ਜਾਣਦੇ ਵੀ ਨਹੀਂ ਨਾ ਕੁਛ, ਹਨਾ, ਤੇ ਕਿਸੇ ਚੀਜ਼ ਲਈ, ਕਿਸੇ ਕੰਮ ਲਈ, ਤੇ ਉਹਨਾਂ ਮੇਰੀ ਮਦਦ ਕੀਤੀ ਆ, ਪਰ ਉਹਨਾਂ ਨਾਲ ਹੁਣ ਮੇਰੀ ਗੱਲ ਨਹੀਂ ਹੁੰਦੀ। ਪਰ ਇਹਨਾਂ ਬੰਦਿਆਂ ਦਾ ਹੌਸਲਾ ਬਹੁਤ ਹੁੰਦਾ। ਕਿਸੇ ਦੀ ਮੈਂ ਵੀਡੀਓ ਦੇਖੀ ਜਾਂਦਾ ਸੀ, ਉਹ ਕਹਿੰਦਾ ਵੀ ਜਿਹੜੇ ਅਮੀਰੀ 'ਚ ਦੋਸਤ ਬਣੇ ਹੁੰਦੇ ਉਹਨਾਂ ਸਭ ਇਦਾਂ ਦੇ ਹੁੰਦੇ ਆ। ਅਮੀਰੀ 'ਚ ਕੰਮ ਕਰਦਿਆਂ ਮੇਰੇ ਜਿੰਨੇ ਦੋਸਤ ਬਣੇ ਸਭ ਇਦਾਂ ਹੀ ਸੀ। ਹੁਣ ਜਦੋਂ ਕੰਮ ਖਰਾਬ ਹੋਣ ਤੇ ਜਿਹੜੇ ਦੋਸਤ ਬਣੇ ਉਹ ਚੱਜ ਦੇ ਬਣੇ। ਇਹ ਗੱਲ ਸੱਚ ਹੈ। ਤੇ ਉਹ ਬੰਦਿਆਂ ਨਾਲ ਮੈਂ ਕਿੰਨਾ ਕੁ ਚੰਗਾ ਕੀਤਾ ਉਹ ਜਾਣਦੇ ਆ। ਜੇ ਮੈਂ ਬੋਲ ਕੇ ਦੱਸਣ ਲੱਗਾ ਇਹਨਾਂ ਬਾਰੇ ਤੇ ਫਿਲਮ ਲਾਈਨ ਦੇ ਕਿੰਨੇ ਲੋਕ ਨੇ ਜਿਨ੍ਹਾਂ ਦਾ ਸਾਥ ਦਿੱਤਾ, ਪਰ ਇਹ ਬੰਦੇ ਔਖੇ ਟਾਈਮ ਕਦੀ ਕੰਮ ਨਹੀਂ ਆਉਂਦੇ। ਔਖਾ ਟਾਈਮ ਚਲੋ, ਉਹ ਜਿਨ੍ਹਾਂ ਤੋਂ ਆਪਣੇ ਪੈਸੇ ਲੈਣੇ ਆ, ਭਾਈ ਸਾਹਿਬ ਨੇ ਇੱਕ ਜਲੰਧਰ ਤੋਂ, ਉਹ ਮੇਰੇ ਪੈਸੇ ਹੀ ਮੈਨੂੰ ਨਹੀਂ ਦੇ ਰਹੇ। ਤੇ ਬੜੇ ਮੈਂ ਚਾਹੁੰਦਾ ਵੀ ਇੱਕ ਵਾਰ ਉਹਨਾਂ ਦੇ ਘਰ ਜਾ ਕੇ ਉਹਨਾਂ ਦੇ ਫਾਦਰ ਸਾਹਿਬ ਨੂੰ ਦੱਸੂੰਗਾ ਵੀ ਹਰ ਮਾੜੇ ਟਾਈਮ 'ਚ ਮੈਂ ਇਹਦੇ ਨਾਲ ਖੜਾ ਹੋਇਆ, ਪਰ ਇਹਨਾਂ ਨੇ ਮੈਨੂੰ ਇਹਦਾ ਸਿਲਾ ਕੀ ਦਿੱਤਾ? ਜੇ ਕਿਸੇ ਬੜੇ ਸਟਾਰਾਂ ਨੇ ਇਹਨਾਂ ਨਾਲ ਗਲਤ ਕੀਤਾ, ਸ਼ਾਇਦ ਉਹ ਬੜੇ ਸਟਾਰਾਂ ਨੇ ਉਸ ਬੰਦੇ ਨਾਲ ਗਲਤ ਕੀਤਾ ਜਿਹੜਾ ਮੇਰੇ ਨਾਲ ਅੱਜ ਗਲਤ ਚੱਲ ਰਿਹਾ, ਸ਼ਾਇਦ ਉਹ ਇਹਦੇ ਲਾਇਕ ਸੀਗਾ। ਪਰ ਉਹ ਮੈਨੂੰ ਉਲਟਾ ਇਹ ਕਹਿ ਰਿਹਾ, ਤੂੰ ਮੇਰੇ ਖਿਲਾਫ ਵੀਡੀਓ ਪਾ, ਤਾਂ ਕਿ ਉਹਨਾਂ ਨੂੰ ਉਹ ਕਹਿ ਸਕੇ, ਆਹ ਦੇਖੋ, ਸੱਚ ਨਹੀਂ ਬੋਲਣਾ, ਸੱਚ ਦੇ ਖਿਲਾਫ ਨੇ ਸਾਰੇ, ਛੋਟੇ ਲੈਵਲ ਤੋਂ ਲੈ ਕੇ ਬੜੇ ਲੈਵਲ ਤੱਕ।
ਇਹ ਇੰਡਸਟਰੀ ਦੇ ਵਿੱਚ ਆਉਣ ਵਾਲਾ ਬੰਦਾ ਇੱਕਦਮ ਬੇਸ਼ਰਮ ਚਾਹੀਦਾ। ਉਹਨੂੰ ਜੇ ਕੋਈ ਚਾਰ ਗਾਲਾਂ ਕੱਢਦਾ ਹੈ ਤੇ ਉਹ ਹੱਸ ਕੇ ਮੂਹਰੇ ਹੋਏ ਕਹਦੇ, "ਭਾਜੀ, ਤਿੰਨ ਗਾਲਾਂ ਘਰ ਲਈ ਵੀ ਪੈਕ ਕਰ ਦਿਓ।" ਇਹ ਉਹਨਾਂ ਦੀ ਲਾਈਨ ਹੈ। ਜੇ ਤੁਸੀਂ ਜੁਰਤ ਨਾਲ ਰਹੋਗੇ, ਸੱਚ ਬੋਲੋਗੇ, ਅਣਖ ਵਾਲੀ ਗੱਲ ਕਰੋਗੇ, ਤੁਹਾਡਾ ਇਹਦੇ ਵਿੱਚ ਭਾਵੇਂ ਤੁਸੀਂ ਆਉਂਦਿਆਂ ਚੱਲ ਜਾਵੋ ਥੋੜ੍ਹਾ ਬਹੁਤਾ, ਲੇਕਿਨ ਤੁਹਾਨੂੰ ਆਊਟ ਕਰਾ ਦੇਣਾ ਇਹਨਾਂ ਲੋਕਾਂ ਨੇ। ਜਾਂ ਫਿਰ ਬੰਦਾ ਦੀਪ ਸਿੱਧੂ ਵਾਂਗੂ ਆਪ ਪ੍ਰੋਡਿਊਸਰ ਹੋਵੇ ਤਾਂ ਉਹ ਕਰ ਸਕਦਾ, ਕਿਉਂਕਿ ਉਹ ਜੁਰਤ ਵਾਲਾ ਹੀ, ਸੱਚਾ ਸੀ, ਪਰ ਉਹਨੂੰ ਲਿਆ ਕਿ ਕਿਸੇ ਨੇ ਨਹੀਂ ਲਿਆ, ਉਹਨੂੰ ਆਪ ਹੀ ਪ੍ਰੋਡਿਊਸ ਕਰਨੀਆਂ ਪਈਆਂ। ਇਦਾਂ ਦੇ ਬੰਦਿਆਂ ਦੀ ਲੋੜ ਸੀ, ਇਦਾਂ ਦੇ ਬੰਦੇ ਨਹੀਂ ਰਹੇ, ਘਟ ਗਏ ਆ। ਸਿੱਧੂ ਵੀ ਉਦਾਂ ਦਾ ਹੀ ਸੀ, ਮੂਸੇ ਵਾਲਾ, ਹਨਾ, ਉਹ ਬੰਦੇ ਹੈ ਨਹੀਂ। ਤੇ ਇਸ ਕਰਕੇ ਇਸ ਇੰਡਸਟਰੀ ਚੋਂ ਮੇਰਾ ਤਾਂ ਤਕਰੀਬਨ ਤਕਰੀਬਨ ਆਊਟ ਹੀ ਆ, ਮੈਂ ਬਾਹਰ ਹੀ ਆ। ਮੈਂ ਨਹੀਂ ਕਰਨਾ ਚਾਹੁੰਦਾ ਇਹਨਾਂ ਨਾਲ ਕੰਮ ਵੀ, ਗੱਲ ਵੀ। ਜੇ ਕੋਈ ਵਧੀਆ ਬੰਦਾ ਕਰਨਾ ਚਾਹੁੰਦਾ, ਜਿਹੜਾ ਇਹ ਚੀਜ਼ਾਂ ਨੂੰ ਸਮਝੇ, ਤੇ ਉਹਨਾਂ ਨਾਲ ਕਰਾਂਗੇ ਵੀ। ਪਰ ਕਈ ਬੰਦੇ ਐਸੇ ਐ, ਆਪਾਂ ਸੋਚਦੇ ਆ ਕਿ ਇਹਨਾਂ ਨਾਲ ਐ ਹੋ ਗਿਆ, ਗਲਤ ਹੋ ਗਿਆ, ਧੱਕਾ ਹੋ ਗਿਆ, ਪਰ ਨਹੀਂ, ਉਹ ਕਿਸੇ ਨੂੰ ਬਦਨਾਮ ਕਰਾਉਣ ਲਈ ਆਪ ਕਿਸੇ ਵੀ ਹੱਦ ਤੱਕ ਗਿਰ ਸਕਦੇ ਆ। ਕਈ ਡਾਇਰੈਕਟਰਾਂ ਨੇ ਇਹ ਗੱਲਾਂ ਕੀਤੀਆਂ, ਹਰਕਤਾਂ ਕੀਤੀਆਂ ਮੇਰੇ ਨਾਲ, ਮੈਨੂੰ ਗਿਰਾਉਣ ਮਾਰਿਆਂ ਨੇ ਆਪਣੀ ਨੌਟੰਕੀ ਕੀਤੀ। ਅੱਗੇ ਚੱਲ ਕੇ ਮੈਂ ਉਹਨਾਂ ਦੇ ਨਾਂ ਵੀ ਲੈ ਦੂੰਗਾ। ਕਈ ਬੰਦਿਆਂ ਦੇ ਨਾਂ ਮੈਂ ਹੱਲੇ ਲੈ ਨਹੀਂ ਰਿਹਾ। ਮੈਂ ਕਹਿੰਦਾ ਚੱਲ ਸਾਲਿਆਂ ਨੂੰ ਸ਼ਰਮ ਆਵੇ। ਛੋਟੇ ਛੋਟੇ ਰੋਲ ਕਰਨ ਵਾਲੇ ਜਿਹੜੇ ਭਾਜੀ ਭਾਜੀ ਕਰਦੇ ਸੀ, ਉਹਨਾਂ ਨੂੰ ਵੀ ਇਤਰਾਜ਼ਗੀ ਹੈ ਮੇਥੋਂ ਕਿ ਮੈਂ ਇੰਡਸਟਰੀ ਬਾਰੇ ਸੱਚ ਕਿਉਂ ਬੋਲਦਾ। ਉਹ ਭਾਜੀ ਛੱਡੋ, ਇਹ ਕੰਮ ਨਹੀਂ ਏਦਾਂ। ਮਤਲਬ ਲੋਕਾਂ ਨੂੰ ਪਤਾ ਹੀ ਨਾ ਹੋਵੇ ਇਹਨਾਂ ਦੀ ਅਸਲੀਅਤ। ਜਿਹੜੇ ਛੋਟੇ ਚੈਨਲਾਂ ਵਾਲੇ ਆ, ਉਹਨਾਂ ਦੀਆਂ ਕਰਤੂਤਾਂ ਦੇਖੋ, ਉਹ ਵੀ ਆਪਣੇ ਵਿਊ ਗਿਣਾਉਂਦੇ ਅੱਜ ਕੱਲ੍ਹ। ਜੇ ਆਪਾਂ ਚਾਹੁੰਦੇ ਵੀ ਚੱਲ ਕੋਈ ਤੁਹਾਡੇ ਕੋਲ ਟੈਲੈਂਟ ਵਾਲੀ, ਪਰ ਉਹਨਾਂ ਦਾ ਓਨਾ ਲੈਵਲ ਹੈ ਹੀ ਨਹੀਂ, ਹਨਾ। ਗਾਂਹ ਗਾਂਹ ਚੱਲ ਕੇ ਮੈਂ ਤਾਂ ਖੁਦ ਸੋਚਦਾ ਮੈਂ ਕੀ ਹੋਊਗਾ। ਸੋਨੂ ਸੀਤੋਵਾਲੀਆ ਵਰਗਾ ਆਉਂਦਾ ਆ, ਹੱਥ ਜੋੜਦਾ, ਚਲੋ ਵਧੀਆ ਵਿਚਾਰੇ ਦਾ ਕੰਮ ਚੱਲਿਆ, ਉਹ ਗਰੀਬ ਦਾ, ਖੁਸ਼ੀ ਆ ਮੈਨੂੰ। ਪਰ ਉਹਦੇ ਜ਼ਰੀਏ ਕਿੰਨੇ ਹੋਰ ਆਪਣਾ ਤੋਰੀ ਫੁਲਕਾ ਚਲਾਈ ਜਾਂਦੇ, ਅੱਖਾਂ ਐਨਕ ਮੱਥੇ ਤੇ ਲਾ ਕੇ ਐਨਕਾਂ, ਤੁਸੀਂ ਦੇਖਿਓ, ਹਨਾ। ਕੂੜ ਹੋਏ ਪ੍ਰਧਾਨ ਵੇ ਲਾਲੋ ਵਾਲੀ ਗੱਲ ਹੋ ਗਈ ਨਾ। ਤਾਂ ਫਿਰ ਜੇ ਆਪਾਂ ਕਹਿੰਦੇ ਦੂਜੇ ਪਾਸੇ ਦਿਲਜੀਤ ਦੋਸਾਂਝ ਮੈਂ ਮਿਹਨਤ ਕਰਕੇ ਬਣ ਗਿਆ ਫਲਾਨਾ, ਨਾ ਬਾਈ, ਮੈਨੇਜਮੈਂਟ ਹੁੰਦੀ ਆ, ਮੈਨੇਜਮੈਂਟ ਚਮਕਾਉਂਦੀ ਆ, ਕੋਈ ਚੀਜ਼ਾਂ ਮੰਨਣੀਆਂ ਪੈਣੀਆਂ। ਤੇ ਕਿਸੇ ਵੀਰ ਨੇ ਮੇਰੇ ਨੇ ਕਿਹਾ ਸੀ ਰਜਨੀਕਾਂਤ ਜੀ ਬਾਰੇ, ਤੇ ਉਹ ਠੀਕ ਆ, ਮੈਂ ਜ਼ਰੂਰੀ ਜਲਦੀ ਸਟੋਰੀ ਉਹਨਾਂ ਦੀ ਸ਼ੇਅਰ ਕਰੂੰਗਾ ਜੀ। ਮਿਹਰਬਾਨੀ, ਸ਼ੁਕਰੀਆ ਭਾਜੀ। ਜਦੋਂ 10,000 ਸਬਸਕ੍ਰਾਈਬਰ ਹੋ ਗਿਆ ਤੇ ਮੈਂ ਚੈਨਲ ਦੇ ਉੱਪਰ ਉਹ ਛੱਡੂੰਗਾ ਟ੍ਰੇਲਰ। ਸ਼ਾਇਦ ਉਹ ਤੋਂ ਬਾਅਦ ਸਰਕਾਰਾਂ ਨੂੰ ਵੀ ਮੇਰੀ ਪ੍ਰੋਬਲਮ ਹੋਵੇ, ਪਰ ਛੱਡੂੰਗਾ ਜ਼ਰੂਰ। ਟ੍ਰੇਲਰ ਮੇਰੇ ਕੋਲ ਰੈਡੀ ਹੈ ਜੀ, ਈਸ਼ਵਰ ਉਹਦਾ ਨਾਂ ਆ। ਮਿਹਰਬਾਨੀ, ਸ਼ੁਕਰੀਆ।